ਹਰੇ ਖਤਮ ਹੋਣ ਵਾਲਾ ਹੈ ਨਾਸ਼ਮੰਤਾ ਹੈ ਬਿਤਿਆ ਹੈ ਇਸ ਕਰਕੇ ਪਰਮੇਸ਼ਰ ਦਾ ਨਾਮ ਹੀ ਹੈ ਜਿਹੜਾ ਸਦਾ ਸਿਰ ਰਹਿਣ ਵਾਲਾ ਹੈ ਜੀਵ ਹੰਕਾਰ ਦੇ ਵਿੱਚ ਕਾਮ ਦੇ ਵਿੱਚ ਕ੍ਰੋਧ ਦੇ ਵਿੱਚ ਝੱਲੇ ਹੋਏ ਫਿਰਦੇ ਆ ਇਹ ਧੰਨ ਦੀ ਖਾਤਰ ਇਹ ਦੌਲਤ ਦੀ ਖਾਤਰ ਅਸੀਂ ਕਹਿੰਦੇ ਆ ਸਾਡੇ ਕੋਲ ਧਨ ਬਹੁਤ ਜ਼ਿਆਦਾ ਹੈ ਹੰਕਾਰ ਦੇ ਵਿੱਚ ਆ ਜਾਂਦੇ ਆ ਗਰੋਧੀ ਹੋ ਜਾਂਦੇ ਆ ਗੁਰੂ ਘਰ ਵੀ ਆਉਨੇ ਆ ਅਰਹੰਕਾਰ ਦੇ ਵਿੱਚ ਨੀਵੀ ਹੋ ਕੇ ਨਹੀਂ ਆਉਂਦੇ ਕਿ ਮੇਰੇ ਵਰਗਾ ਹੈ ਹੀ ਕੋਈ ਨਹੀਂ ਮੇਰੇ ਵਰਗਾ ਸਿਆਣਾ ਨਹੀਂ ਕੋਈ ਮੇਰੇ ਵਰਗਾ ਵਿਦਵਾਨ ਨਹੀਂ ਕੋਈ ਕਹਿੰਦੇ ਕਾਮ ਕ੍ਰੋਧ ਹੰਕਾਰ ਫਿਰੇ دیਵਾਨਿਆਂ ਸਿਰ ਲੱਗਾ ਜਮ ਡੰਡ ਤਾਂ ਪਛਤਾਨਿਆਂ ਜਦੋਂ ਮੌਤ ਦਾ ਡੰਡਾ ਸਿਰ ਆ ਵੱਜਦਾ ਹੈ ਤਦੋਂ ਪਛਤਾਉਂਦੇ ਆ ਤੇ ਫਿਰ ਸਾਹਿਬ ਕਹਿੰਦੇ ਪਛਤਾਉਣ ਦਾ ਕੋਈ ਫਾਇਦਾ ਨਹੀਂ ਕਹਿੰਦੇ ਕਿ ਬਾਅਦ ਵਿੱਚ ਪਛਤਾਉਣ ਦਾ ਕੋਈ ਫਾਇਦਾ ਨਹੀਂ ਜਿਉਂਦਿਆਂ ਜੀ ਪਰਮੇਸ਼ਰ ਦਾ ਨਾਮ ਜਪਣਾ ਹੈ ਸਿਮਰਨ ਕਰਨਾ ਹੈ ਜੀਵ ਬਚਪਨ ਦੇ ਵਿੱਚ ਖੇਲ ਨੂੰ ਕੁਦਰ ਦੇ ਵਿੱਚ ਲੱਗਾ ਰਹਿੰਦਾ ਹੈ ਜਵਾਨੀ ਦੇ ਵਿੱਚ ਨਸ਼ੇ ਦੇ ਵਿੱਚ ਹੰਕਾਰ ਦੇ ਵਿੱਚ ਰਹਿੰਦਾ ਹੈ ਯਾਰਾਂ ਦੋਸਤਾਂ ਦੇ ਨਾਲ ਮਿੱਤਰਾਂ ਦੇ ਨਾਲ ਜਦੋਂ ਬੜੇ ਪਾ ਆ ਜਾਂਦਾ ਹੈ ਫਿਰ ਪਛਤਾਉਂਦਾ ਹੈ ਫਿਰ ਪਛਤਾਨਾ ਬਿਰਧ ਭਇਓ ਫਿਰ ਨਾ ਚੌਂਕੜਾ ਲੱਗਦਾ ਹੈ ਨਾ ਬੈਠਿਆ ਜਾਂਦਾ ਹੈ ਨਾ ਨਾਮ ਜਪਿਆ ਜਾਂਦਾ ਹੈ ਨਾ ਕੁਰਬਾਨੀ ਨੂੰ ਪੜਿਆ ਜਾਂਦਾ ਹੈ ਫਿਰ ਪਛਤਾਨਾ ਬਿਰਧ ਭਇਓ ਮੇਰੀ ਮੇਰੀ ਕਰਤੈ ਜਨਮ ਗਏ ਤੇਰਾ ਨਾਂ ਹੀ ਰਸਨਾ ਤੋਂ ਬੋਲਿਆ ਜਾਂਦਾ ਹੈ ਰਸਨਾ ਜਿਹੜੀ ਠੜਕੜਾ ਲਾ ਪੈਂਦੀ ਹੈ ਹੱਥ ਕੰਬਲ ਲਾ ਪੈਂਦੇ ਨੇ ਲਤਾਂ ਕੰਬਦੀਆਂ ਨੇ ਇਸ ਕਰਕੇ ਕਹਿੰਦੇ ਨੇ ਕਿ ਫਿਰ ਪਛਤਾਉਂਦਾ ਹੈ ਜੀਵ ਕਿ ਮੈਂ ਸਾਰੀ ਉਮਰ ਹੀ ਜਿਹੜਾ ਹੈ ਨਸ਼ੇ ਦੇ ਵਿੱਚ ਇਸ ਸੰਸਾਰੀ ਪਦਾਰਥਾਂ ਦੇ ਮਗਰ ਭੱਜਿਆ ਫਿਰਦਾ ਰਿਆਂ ਪਰਮੇਸ਼ਰ ਨੂੰ ਭੁਲਾਈ ਰੱਖਿਆ ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਆਪ ਦੀਨ ਗਵਾਇਆ ਦੁਨੀਆ ਸਿਓ ਦੁਨੀ ਨਾ ਚਾਲੀ ਸਾਥ ਫਿਰ ਪਛਤਾਉਂਦਾ ਹੈ ਕਿ ਮੈਂ ਪਰਮੇਸ਼ਰ ਨੂੰ ਭੁੱਲਿਆ ਰਿਆਂ ਉਹਦਾ ਨਾਮ ਨਹੀਂ ਜਪਿਆ ਉਹਦਾ ਸਿਮਰਨ ਨਹੀਂ ਕੀਤਾ ਉਹਦੇ ਬਾਅਦ ਇਹ ਸਮਾਂ ਨਹੀਂ ਕੱਢਿਆ ਜਿੰਨੇ ਮੈਨੂੰ ਸੰਸਾਰ ਦੇ ਵਿੱਚ ਭੇਜਿਆ ਹੈ ਜਿਹੜਾ ਸਵਾਸ ਦੇ ਰਿਹਾ ਹੈ ਮੈਨੂੰ ਪਾਲ ਰਿਹਾ ਹੈ ਮੈਨੂੰ ਜਿੰਦਾ ਰੱਖ ਰਿਹਾ ਹੈ ਫਿਰ ਜੀਵ ਪਛਤਾਉਂਦਾ ਹੈ ਜਿਹੜਾ ਜੀਵ ਹੈ ਪੂਰੇ ਗੁਰੂ ਤੋਂ ਬਿਨਾ ਪੂਰੇ ਗੁਰੂ ਦੀ ਸ਼ਰਨ ਤੋਂ ਆਏ ਬਿਨਾ ਸ਼ੈਤਾਨ ਵਰਗਾ ਹੈ ਜਿਸ ਤਰ੍ਹਾਂ ਸ਼ੈਤਾਨ ਜਿਹੜਾ ਹੈ ਇਹ ਮਾਨ ਜਿਹੜਾ ਹੈ ਇਹਨੂੰ ਸ਼ੈਤਾਨ ਕਿਹਾ ਗਿਆ ਹੈ ਇਹਨੂੰ ਚੰਚਲ ਕਿਹਾ ਗਿਆ ਹੈ ਗੁਰਬਾਣੀ ਦੇ ਵਿੱਚ ਜੇਕਰ ਆਪਾਂ ਗੁਰੂ ਦੀ ਸ਼ਰਨ ਦੇ ਵਿੱਚ ਆ ਕੇ ਗਿਆਨ ਇਹਨਾਂ ਲੈਂਦੇ ਗੁਰੂ ਤੋਂ ਫਿਰ ਕਹਿੰਦੇ ਇਹ ਮਾਨ ਜਿਹੜਾ ਹੈ ਸ਼ੈਤਾਨ ਦਾ ਘਰ ਬਣ ਜਾਂਦਾ ਹੈ ਨਾਮ ਨਹੀਂ ਜਪਦੇ ਸਿਮਰਨ ਨਹੀਂ ਕਰਦੇ ਫਿਰ ਇਹਨੂੰ ਪ੍ਰੇਤ ਕਿਹਾ ਹੈ ਜੀਵਨ ਕਹਿੰਦੇ ਪ੍ਰੇਤ ਬਣ ਚੁੱਕਾ ਹੈ ਨਾਮ ਨਹੀਂ ਜਪਦਾ ਸਿਮਰਨ ਨਹੀਂ ਕਰਦਾ ਇਹਦੀ ਹਾਲਤ ਪ੍ਰੇਤਾੜੀ ਹੋ ਚੁੱਕੀ ਹੈ ਪ੍ਰੇਤ ਜੀਵ ਉਦੋਂ ਬਣਦਾ ਹੈ ਜਦੋਂ ਕਾਮ ਦੇ ਵਿੱਚ ਕ੍ਰੋਧ ਦੀ ਵਿੱਚ ਹੰਕਾਰ ਦੇ ਵਿੱਚ ਲੜਾਈ ਝਗੜੇ ਘਰ ਦੇ ਵਿੱਚ ਕਲੇਸ਼ ਵੀਰਖਾ ਨਦੀਆ ਜੁਗਲੀ ਨਸ਼ਾ ਸ਼ਰਾਬ ਪਾਨ ਖਰਾਬਾਂ ਦੇ ਵਿੱਚ ਪੈ ਜਾਂਦਾ ਹੈ ਜੀਵ ਜਾਤਾਂ ਕੌਮਾਂ ਮਜਬਾਂ ਦੇ ਟੜਿਆਂ ਦੇ ਵਿੱਚ ਵੰਡੀ ਜਾਂਦੀ ਆ ਲੜਾਈ ਝਗੜੇ ਕਰਦੇ ਕਹਿੰਦੇ ਇਹ ਪ੍ਰੇਤ ਬਣ ਗਿਆ ਇਹਦੀ ਹਾਲਤ ਪ੍ਰੇਤਾਂ ਲਈ ਹੋ ਕਹਿੰਦੇ ਇਹਨੂੰ ਮਾਨਸ ਜਾਮਾ ਦਿੱਤਾ ਹੈ ਮਹਾਰਾਜ ਕਹਿੰਦੇ ਤੇ ਇਹਦੀ ਹਾਲਤ ਜਿਹੜੀ ਹੈ ਪਸ਼ੂਆਂ ਵਾਲੀ ਹੋ ਗਈ ਉਹ ਵੀ ਲੜੀ ਜਾਂਦੇ ਆਪਸ ਦੇ ਵਿੱਚ ਖਾ ਲਿਆ ਪੀ ਲਿਆ ਸੌ ਲਿਆ ਲੜ ਲਿਆ ਝਗੜ ਲਿਆ ਤੇ ਜੇਕਰ ਕਹਿੰਦੇ ਇਹਨੂੰ ਮਾਨਸ ਜਾਮਾ ਦਿੱਤਾ ਇਹਦੀ ਹਾਲਤ ਵੀ ਉਹ ਹੀ ਹੋ ਗਈਆ ਕਰਤੂਮਤ ਪਸ਼ੂ ਕੀ ਮਾਨਸ ਜਾਤ ਮਾਨਸ ਜਾਮਾ ਮਿਲਿਆ ਹੈ ਕਹਿੰਦਾ ਮੈਂ ਪਸ਼ੂ ਦਾ ਪਸ਼ੂ ਹੀ ਰਹਿਣਾ ਗੁਰੂ ਸਾਹਿਬ ਕਹਿੰਦੇ ਆ ਕਿ ਤੂੰ ਬਦਗੀ ਕਰ ਸਿਮਰਨ ਕਰ ਨਾਮ ਜਪ ਗਿਆਨ ਲੈ ਗੁਰੂ ਤੋਂ ਕਹਿੰਦਾ ਨਹੀਂ ਮੈਂ ਨਹੀਂ ਬਣ ਸਕਦਾ ਮੈਂ ਨਹੀਂ ਨਾਮ ਜਪ ਸਕਦਾ ਮੈਂ ਨਹੀਂ ਸੰਗਤ ਦੇ ਵਿੱਚ ਆ ਸਕਦਾ ਮੈਂ ਨਹੀਂ ਸਿਮਰਨ ਕਰ ਸਕਦਾ ਮੇਰੇ ਕੋ ਸਮਾਨ ਕਰਤੂਤਾ ਕਹਿੰਦੇ ਇਹਦੀਆਂ ਪਛਮਾ ਵਾਲੀਆਂ ਹੋ ਗਈਆਂ ਇਹ ਪਸ਼ੂ ਦਾ ਪਸ਼ੂ ਹੀ ਰਹਿਣਾ ਚਾਹੁੰਦਾ ਹੈ ਇਹਨੂੰ ਉਹਨਾਂ ਜੂਨਾਂ ਦੇ ਵਿੱਚੋਂ ਕੱਢਿਆ ਹੈ ਪਰ ਫਿਰ ਇਹ ਉਧਰ ਭੱਜਦਾ ਹੈ ਤੇ ਫਿਰ ਅੰਤ ਸਮੇਂ ਪਸਤਾਉਂਦਾ ਹੈ ਅੰਤ ਸਮੇਂ ਫਿਰ ਜਿਹੜਾ ਹੈ ਜਦ ਆ ਕੇ 파ਹੀ ਇਹਦੇ ਗੱਲ ਦੇ ਵਿੱਚ ਪਾਉਂਦੇ ਨੇ ਇਹ ਜਿਹੜਾ ਰਾਜ ਰੂਪ ਧਨ ਹੈ ਤੇ ਉੱਚੀ ਕੋਲ ਦਾ ਮਾਨ ਹੈ ਸਭ ਇੱਕ ਛਲ ਰੂਪ ਹੈ ਜੀਵ ਛਲ ਕਰਕੇ ਦੂਜਿਆਂ ਦੇ ਦੂਸ਼ਣ ਲਾ ਲਾ ਕੇ ਕਈ ਟੰਗਾਂ ਦੇ ਨਾਲ ਮਾਇਆ ਜੋੜਦੇ ਆ ਪਰ ਪ੍ਰਭੂ ਦੇ ਨਾਮ ਤੋਂ ਬਿਨਾ ਕੋਈ ਵੀ ਚੀਜ਼ ਇੱਥੋਂ ਨਾਲ ਨਹੀਂ ਜਾਂਦੀ। ਪਰਮੇਸ਼ਰ ਦੇ ਨਾਮ ਤੋਂ ਬਿਨਾ ਸਿਮਰਨ ਤੋਂ ਬਿਨਾ ਕੋਈ ਵੀ ਆਪਾਂ ਦੇਖਦੇ ਆ ਵਸਤੂ ਨਾਲ ਨਹੀਂ ਜਾਂਦੀ। ਇੱਕ ਸੂਈ ਤੱਕ ਵੀ ਆਪਾਂ ਨਾਲ ਨਹੀਂ ਲੈ ਕੇ ਜਾ ਸਕਦੇ। ਇੱਥੋਂ ਤੱਕ ਕਿ ਸਰੀਰ ਵੀ ਇੱਥੇ ਛੱਡਣਾ ਪੈਂਦਾ ਹੈ। ਇਹ ਸਰੀਰ ਲੈ ਕੇ ਆਇਆ ਪਰ ਨਾਲ ਨਹੀਂ ਜਾਂਦਾ। ਕੋਈ ਇਹਨੂੰ ਦੱਬ ਦਿੰਦਾ ਹੈ, ਕੋਈ ਇਹਨੂੰ ਸਾੜ ਦਿੰਦਾ ਹੈ। ਇਹ ਸਰੀਰ ਵੀ ਇੱਥੇ ਰਹਿ ਜਾਂਦਾ ਹੈ। ਆਏ ਜੁਰੂਰ ਲੈ ਕੇ ਆ ਪਰ ਇਹ ਨਾਲ ਨਹੀਂ ਜਾਣਾ ਇੱਕ ਸੂਈ ਤੱਕ ਵੀ ਲੈ ਕੇ ਨਹੀਂ ਜਾ ਸਕਦੇ ਕਹਿੰਦੇ ਇਹ ਛਲ ਦੇ ਕਾਰਨ ਇੱਥੇ ਜਿਹੜਾ ਹੈ ਇਸ ਸੰਸਾਰ ਦੇ ਵਿੱਚ ਗੱਜਾ ਰਹਿੰਦਾ ਹੈ ਫਸਿਆ ਰਹਿੰਦਾ ਹੈ ਝਮੇਲਿਆਂ ਦੇ ਵਿੱਚ ਤੁਮਾਂ ਵੇਖਣ ਨੂੰ ਮੈਨੂੰ ਸੋਨਾ ਦਿਸਿਆ ਹੈ ਕਿ ਇਹ ਓਕਾਈ ਲੱਗ ਗਈ ਹੈ ਇਸ ਦਾ ਤਾਂ ਅਧੀ ਕੌਡੀ ਵੀ ਮੁੱਲ ਨਹੀਂ ਮਿਲਦਾ ਇਹੀ ਹਾਲ ਮਾਇਆ ਦਾ ਹੈ ਜੀਵ ਦੇ ਭਾ ਦੀ ਤਾਂ ਇਹ ਕੌਡੀ ਮੁੱਲ ਦੀ ਨਹੀਂ ਹੁੰਦੀ ਕਿਉਂਕਿ ਇਥੋਂ ਤੁਰਨ ਵੇਲੇ ਇਹ ਮਾਇਆ ਜੀਵ ਦੇ ਨਾਲ ਨਹੀਂ ਜਾਂਦੀ ਇਹ ਮਾਇਆ ਇੱਥੇ ਹੀ ਰਹਿ ਜਾਂਦੀ ਹੈ ਜੀਵ ਨਾਲ ਨਹੀਂ ਲੈ ਕੇ ਜਾਂਦਾ ਪੇ ਕੰਧੜੋ ਵੀ ਭੁੱਲ ਤੁਮਾਂ ਦੇ ਸੰਸੋਣਾ ਆਡੋ ਨਾਲ ਅੰਧੜੋ ਮੁੱਲ ਨਾਨਕ ਸਾਥ ਨਾ ਜੁਲਹੀ ਮਾਇਆ ਇਹ ਮਾਇਆ ਜੀਵ ਦੇ ਨਾਲ ਨਹੀਂ ਜਾਂਦੀ ਚੱਲਦਿਆਂ ਨਾਲ ਨਾ ਚੱਲੇ ਸੋ ਕਿਉਂ ਸੰਜੀਐ ਇਹ ਨਾਲ ਨਹੀਂ ਜਾਣੀ ਪਰ ਫਿਰ ਵੀ ਕਹਿੰਦਾ ਇਹ ਇੱਕ ਪਲਾਟ ਹੋਰ ਲੈ ਲਈਏ ਇੱਕ ਕੋਠੀ ਹੋਰ ਬਣਾ ਲਈਏ ਪੰਜ ਕਿੱਲੇ ਹੋਰ ਖਰੀਦ ਲੀਏ ਰੋਟੇ ਪਤਾ ਹੈ ਨਾਲ ਨਹੀਂ ਜਾਣੀ ਪਰ ਇਕੱਠੀ ਕਰਨ ਦੇ ਵਿੱਚ ਲੱਗਾ ਆ ਅੰਤ ਸਮੇਂ ਤੱਕ ਜੀਵ ਭੱਜਦਾ ਹੈ ਦੌੜਦਾ ਹੈ ਹੋਰ ਬਣਾ ਲਈਏ ਹੋਰ ਬਣਾ ਲਈਏ ਕਿਆ ਗੱਭਰੂ ਕਿਆ ਵਿਰਦ ਹੈ ਕੋਈ ਗੱਭਰੂ ਆ ਆਵੇਂ ਕੋਈ ਬਜ਼ੁਰਗ ਆ ਉਹਦੀ ਤ੍ਰਿਸ਼ਨਾ ਹੀ ਨਹੀਂ ਖਤਮ ਹੁੰਦੀਆਂ ਭੁੱਖਾ ਹੀ ਨਹੀਂ ਖਤਮ ਹੁੰਦੀਆਂ ਹੋਰ ਬਣਾ ਲਾ ਹੋਰ ਆ ਜਾਵੇ ਹੋਰ ਇਕੱਠਾ ਕਰ ਲਈਏ ਇਸ ਕਰਕੇ ਮਾਰੇ ਕਹਿੰਦੀ ਆ ਕਿ ਇਹ ਸਾਥ ਨਹੀਂ ਜਾਣਾ ਚੱਲਦਿਆਂ ਨਾਲ ਨਾ ਹੀ ਜਿਹੜੇ ਜੀ ਜਾਂਦਾ ਹੈ ਉਹ ਨਾਲ ਤੇ ਜਾਂਦੀ ਨਹੀਂ ਕੋਈ ਚੀਜ਼ ਇਹ ਤੇ ਰਹਿ ਜਾਂਦੀ ਕਿਉਂ ਉਹਨੂੰ ਇਕੱਠਾ ਕਰਨ ਦੇ ਵਿੱਚ ਦਿਨ ਰਾਤ ਭੱਜ ਰਿਆ ਹੈ ਆ ਕੰਮ ਕਰ ਕਰੋ ਜੋ ਵੀ ਆਪਾ ਕਰਮਕਿਰਤ ਮਹਾਰਾਏ ਨੇ ਸਾਨੂੰ ਬਖਸ਼ੀਆ ਕਿਰਤ ਕਰਨੀ ਹੈ ਪਰ ਪਰਮੇਸ਼ਰ ਦਾ ਨਾਲ ਨਾਲ ਨਾਮ ਵੀ ਜਪਣਾ ਹੈ ਸਿਮਰਨ ਕਰਨਾ ਹੈ ਉਹਨੂੰ ਚੇਤੇ ਕਰਨਾ ਹੈ ਉਹਨੂੰ ਯਾਦ ਕਰਨਾ ਹੈ ਉਹ ਸਵਾਸ ਤੇ ਕੇ ਸਾਨੂੰ ਪਾਲ ਰਿਹਾ ਹੈ ਸਾਨੂੰ ਜਿੰਦਾ ਰੱਖ ਰਿਹਾ ਹੈ ਜਿਸ ਤਰ੍ਹਾਂ ਮਾਂ ਆਪਣੇ ਬੱਚੇ ਨੂੰ ਰੋਟੀ ਦੀਆਂ ਬੁਰਕੀਆਂ-ਬੁਰਕੀਆਂ ਖਵਾਉਂਦੀ ਹੈ ਉਸੇ ਤਰ੍ਹਾਂ ਉਹ ਮਾਲਕ ਨਰਿੰਕਾਰ ਸਾਡੇ ਮੁਖ ਦੇ ਵਿੱਚ ਸਵਾਸਾਂ ਰੂਪੀ ਗਰਾਈਆਂ ਪਾ ਕੇ ਸਾਨੂੰ ਜਿੰਦਾ ਰੱਖ ਰਿਹਾ ਹੈ